ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਸਿੱਖਿਆ ਮੰਤਰੀ ਦੇ ਨਾਲ ਹੋਈ ਮੀਟਿੰਗ ਦੇ ਅੱਜ ਆਪਾਂ ਸਿੱਟਿਆਂ ਬਾਰੇ ਗੱਲ ਕਰਾਂਗੇ, ਜਿਹੜੀ ਕਿ ਕੱਲ੍ਹ ਹੋਈ ਸੀ, ਤੇ ਕੱਚੇ ਅਧਿਆਪਕ ਹੋਣਗੇ ਪੱਕੇ, ਤੇ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਬਣੀਆਂ ਨੇ ਅਧਿਆਪਕ ਯੂਨੀਅਨ ਦੀਆਂ, ਆਪਾਂ ਇਸ ਪੂਰੀ ਖਬਰ ਦੇ ਵਿੱਚ ਉਹਦਾ ਕਰਾਂਗੇ ਗੱਲਬਾਤ। ਤਾਂ ਦੇਖੋ ਜੀ, ਯੂਨੀਅਨ ਦੀ ਅਹਿਮ ਮੀਟਿੰਗ ਸਿੱਖਿਆ ਮੰਤਰੀ ਪੰਜਾਬ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਬਹੁਤ ਸਿਖਾਵੇਂ ਮਾਹੌਲ ਵਿੱਚ ਹੋਈ। ਇਸ ਮੀਟਿੰਗ ਬਾਰੇ ਪ੍ਰੈਸ ਜਾਣਕਾਰੀ ਦਿੰਦਿਆਂ ਆਗੂਆਂ ਨੇ ਦੱਸਿਆ ਕਿ ਯੂਨੀਅਨ ਦੇ ਅਹਿਮ ਮੰਗਾਂ ਜਿਵੇਂ ਕਿ ਪਾਲਿਸੀ ਅਧੀਨ ਪੱਕੇ ਕੀਤੇ ਅਧਿਆਪਕਾਂ ਉੱਤੇ ਪੇ ਸਕੇਲ ਲਾਗੂ ਕਰਨ, ਇੱਕ ਸਾਲ ਤੋਂ ਕਾਰਵਾਈ ਅਧੀਨ ਸਰਵਿਸ ਰੂਲ ਤੁਰੰਤ ਲਾਗੂ ਕਰਨ, ਜੋ ਅਧਿਆਪਕ ਰਿਟਾਇਰ ਹੋ ਰਹੇ ਹਨ ਉਹਨਾਂ ਲਈ ਰੂਲਾਂ ਵਿੱਚ ਆਰਥਿਕ ਲਾਭ ਨਿਸ਼ਚਿਤ, ਐਸੋਸੀਏਟ ਟੀਚਰਾਂ ਲਈ ਸਕੂਲਾਂ 'ਚ ਪੋਸਟਾਂ, ਪਾਲਿਸੀ ਦੀ ਮਦਦ ਅਨੁਸਾਰ ਸੀਨੀਅਰਤਾ ਸੂਚੀ ਬਣਾਉਣਾ, ਤੇ ਹੋਰ ਆ ਗਿਆ I H R M S portal ਤੇ ਸਰਵਿਸ ਸੰਬੰਧੀ ਸਮੁੱਚੀ ਜਾਣਕਾਰੀ ਸਮੁੱਚੀ ਕਾਰਵਾਈ ਆਰੰਭ ਕਰਾਉਣ, ਪੰਜ ਪਰਸੈਂਟ ਤਨਖਾਹ ਵਾਧਾ ਜੁਲਾਈ ਮਹੀਨੇ ਤੋਂ ਲਾਗੂ ਕਰਨ, ਬਦਲੀਆਂ ਸੰਬੰਧੀ ਸਪਸ਼ਟ ਹਦਾਇਤਾਂ ਜਾਰੀ ਕਰਾਉਣ, ਕੁਝ ਅਧਿਆਪਕਾਂ ਦਾ ਮੌਜੂਦਾ ਸਕੂਲ 'ਚ ਡਾਟਾ ਸ਼ਿਫਟ ਕਰਨ ਸਮੇਤ ਜਬਰੀ ਆਰਜ਼ੀ ਪ੍ਰਬੰਧ ਕਰਕੇ ਮਹਿਲਾ ਅਧਿਆਪਕਾਂ ਨੂੰ ਮਾਨਸਿਕ ਪਰੇਸ਼ਾਨ ਕਰਨ ਤੇ ਸਖਤ ਕਾਰਵਾਈ ਕਰਨ ਸੰਬੰਧੀ ਆਦਿ ਮੰਗਾਂ ਦੇ ਲਈ ਮੀਟਿੰਗ ਕੀਤੀ ਗਈ। ਸੋ ਦੋਸਤੋ, ਆ ਦੇਖੋ ਬਦਲੀਆਂ ਦੀ ਸੰਬੰਧੀ ਸਪਸ਼ਟਤਾ, ਮਤਲਬ ਕਿ ਜਿਹੜੇ ਛਿਆਹਠ ਪੈਂਤੀ ਵਾਲੇ ਟੀਚਰ ਨੇ, ਬਹੁਤ ਦੂਰ ਦੁਰਾਡੇ ਉਹਨਾਂ ਦੀ ਡਿਊਟੀ ਆਈਆਂ ਨੇ, ਉਹਨਾਂ ਦੇ ਰਿਗਾਰਡਿੰਗ ਵੀ ਗੱਲਬਾਤ ਕੀਤੀ ਗਈ ਹੈ। ਸੋ ਇਹ ਸੀ ਸਿੱਖਿਆ ਮੰਤਰੀ ਨਾਲ ਮੀਟਿੰਗ ਦੇ ਕੁਝ ਮੁੱਦੇ, ਪਰ ਇਹ ਕਿੰਨੇ ਕੁ ਮੁੱਦੇ ਮੰਨੇ ਜਾਂਦੇ ਨੇ ਇਹ ਹੁਣ ਡਿਪੈਂਡ ਕਰਦਾ ਹੈ ਹਰਜੋਤ ਸਿੰਘ ਬੈਂਸ ਅਤੇ ਉਹਨਾਂ ਦੇ ਅਧਿਕਾਰੀਆਂ ਦੇ ਉੱਤੇ। ਬਾਕੀ ਤੁਹਾਨੂੰ ਕੀ ਲੱਗਦਾ ਕਿੰਨੀਆਂ ਕੁ ਮੰਗਾਂ ਮੰਨਣਗੇ, ਇਹ ਜ਼ਰੂਰ ਦੱਸਣਾ ਕਮੈਂਟ ਦੇ ਵਿੱਚ। ਜੇਕਰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।